ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਜੀ, ਸਵੇਰ ਦੇ ਨਾ ਅੱਠ ਵੱਜ ਕੇ ਵੀਹ ਮਿੰਟ ਹੋ ਗਏ ਆ ਤੇ ਤਰੀਕ ਅੱਜ ਹੈਗੀ ਆ ਅਠਾਰਾਂ ਅਗਸਤ, ਦਿਨ ਸੋਮਵਾਰ, ਠੀਕ ਹੈ ਜੀ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਬਹੁਤ ਹੀ ਇੰਟਰਸਟਿੰਗ ਟੌਪਿਕ ਤੇ ਗੱਲ ਕਰਾਂਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਜਿਹੜੇ ਲੋਕਾਂ ਦੀ ਅੱਖ ਤਿੰਨ ਤੋਂ ਪੰਜ ਵਜੇ ਦੇ ਵਿੱਚ ਖੁੱਲਦੀ ਹੈ, ਚਾਹੇ ਕਿਸੇ ਵੀ ਕਾਰਨ ਕਰਕੇ, ਚਾਹੇ ਬਾਥਰੂਮ ਜਾਣ ਵਾਸਤੇ ਹੀ ਖੁੱਲਦੀ ਹੈ, ਹੈਨਾ, ਤਾਂ ਫਿਰ ਉਹਦੇ ਪਿੱਛੇ ਕੀ ਸੰਕੇਤ ਹੁੰਦਾ, ਕੀ ਕਾਰਨ ਹੁੰਦਾ, ਉਹ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅਕਸਰ ਆਪਾਂ ਨੂੰ ਕੁਛ ਇਦਾਂ ਦੇ ਕਮੈਂਟ ਆਉਂਦੇ ਆ ਵੀ ਦੀਦੀ ਅਸੀਂ amritvele ਉੱਠਣਾ ਤਾਂ ਚਾਹੁੰਦੇ ਆ ਪਰ ਸਾਥੋਂ ਉੱਠਿਆ ਨਹੀਂ ਜਾਂਦਾ। ਅਸੀਂ ਰਾਤ ਨੂੰ ਸੋਚ ਕੇ ਪੈਂਦੇ ਆ ਵੀ ਸਵੇਰੇ ਉੱਠ ਕੇ ਅਸੀਂ ਪਾਠ ਕਰਾਂਗੇ, ਪਰ ਸਵੇਰੇ ਜਿਹੜੀ ਸਾਡੀ ਅੱਖ ਹੀ ਨਹੀਂ ਖੁੱਲਦੀ। ਕੀ ਤੁਹਾਡੇ ਨਾਲ ਵੀ ਇਦਾਂ ਹੁੰਦਾ? ਮੰਨ ਲਓ ਤੁਸੀਂ ਹਰ ਰੋਜ਼ ਸੋਚਦੇ ਹੋ ਵੀ ਮੈਂ ਨਾ ਸਵੇਰੇ ਤਿੰਨ ਵਜੇ ਉੱਠਿਆ ਕਰੂੰ, ਮੈਂ ਤਿੰਨ ਵਜੇ ਉੱਠਿਆ ਕਰੂੰ, ਤੇ ਫਿਰ ਤੁਹਾਡੇ ਤੋਂ ਤਿੰਨ ਵਜੇ ਪਰ ਉੱਠਿਆ ਨਹੀਂ ਜਾਂਦਾ, ਹਨਾ। ਤੇ ਤੁਹਾਡੇ ਨਾਲ ਇਦਾਂ ਵੀ ਹੁੰਦਾ ਹੋਊ ਵੀ ਤਿੰਨ ਵਜੇ ਇੱਕ ਵਾਰੀ ਤੁਹਾਡੀ ਅੱਖ ਖੁੱਲਦੀ ਹੋਵੇ, ਚਾਹੇ ਤੁਹਾਨੂੰ ਬਾਥਰੂਮ ਜਾਣ ਦਾ ਹੀ ਜਾਣੀ ਕਿ ਐਂ ਹੁੰਦਾ ਹੋਊਗਾ ਵੀ ਮੈਂ ਬਾਥਰੂਮ ਜਾ ਕੇ ਆਵਾਂ, ਹਨਾ, ਤਿੰਨ ਤੋਂ ਲੈ ਕੇ ਚਾਰ ਵਜੇ ਚਾਹੇ ਪੰਜ ਵਜੇ ਤੱਕ ਦੇ ਵਿੱਚ ਵਿੱਚ ਖੁੱਲਦੀ ਹੋਊਗੀ, ਹਨਾ, ਤੁਹਾਨੂੰ ਐ ਫੀਲ ਹੁੰਦਾ ਹੋਊ ਮੈਂ ਵਾਸ਼ਰੂਮ ਜਾਣਾ। ਤੇ ਇੱਕ ਚੀਜ਼ ਕਦੇ ਤੁਸੀਂ ਨੋਟ ਕੀਤੀ ਹੈ ਵੀ ਜਦੋਂ ਤੁਹਾਨੂੰ ਤਿੰਨ ਤੋਂ ਪੰਜ ਵਜੇ ਦੇ ਵਿੱਚ ਹੀ ਵਾਸ਼ਰੂਮ ਜਾਣ ਦਾ ਵੀ ਹੁੰਦਾ ਹੈ, ਤਾਂ ਕੀ ਉਹਦੇ ਪਿੱਛੇ ਕਾਰਨ ਹੁੰਦਾ ਹੈ? ਇੱਕ ਤਾਂ ਹੁੰਦਾ ਨਾਰਮਲ, ਜਿਵੇਂ ਮੰਨ ਲਓ ਰਾਤ ਨੂੰ ਇੱਕ ਵਜੇ, ਦੋ ਵਜੇ ਜਾਂ ਬਾਰਾਂ ਵਜੇ, ਹਨਾ, ਵੀ ਤੁਸੀਂ ਵਾਸ਼ਰੂਮ ਜਾ ਕੇ ਆਏ ਹੋ, ਉਹ ਤਾਂ ਹੋ ਗਿਆ ਨਾਰਮਲ। ਜਿਵੇਂ ਆਪਾਂ ਕਈ ਵਾਰੀ ਜ਼ਿਆਦਾਤਰ ਆਪਾਂ ਇਹ ਸੋਚ ਲੈਂਦੇ ਹਾਂ ਵੀ ਆਪਾਂ ਰਾਤ ਨੂੰ ਪਾਣੀ ਜ਼ਿਆਦਾ ਪੀ ਲਿਆ, ਆਪਾਂ ਤਾਂ ਕਰਕੇ ਜਿਹੜਾ ਹੈਗਾ ਆਪਾਂ ਨੂੰ ਬਾਰ-ਬਾਰ ਵਾਸ਼ਰੂਮ ਜਾ ਰਹੇ ਹਾਂ, ਹਨਾ। ਪਰ ਅਗਰ ਤੁਹਾਡਾ ਤਿੰਨ ਤੋਂ ਲੈ ਕੇ ਪੰਜ ਵਜੇ ਦੇ ਵਿੱਚ ਜਾਂ ਤਾਂ ਅਚਾਨਕ ਅੱਖ ਖੁੱਲਦੀ ਹੈ, ਕਿਸੇ ਵੀ ਕਾਰਨ ਕਰਕੇ ਖੁੱਲਦੀ ਹੈ, ਚਾਹੇ ਤਾਂ ਵੈਸੇ ਹੀ ਖੁੱਲ੍ਹ ਜਾਂਦੀ ਹੈ, ਤੁਹਾਨੂੰ ਕੋਈ ਖੜਕਾ ਸੁਣ ਗਿਆ ਉਹਦਾ ਕਰਕੇ ਖੁੱਲ੍ਹ ਗਈ, ਠੀਕ ਹੈ, ਜਾਂ ਤੁਹਾਨੂੰ ਐ ਫੀਲ ਹੋਊਗਾ ਵੀ ਕਿਸੇ ਨੇ ਤੁਹਾਨੂੰ ਹੱਥ ਲਾਇਆ, ਜਾਂ ਮੰਨ ਲਓ ਕਿਸੇ ਨੇ ਤੁਹਾਡੇ ਪੈਰਾਂ ਨੂੰ ਹੱਥ ਲਾਇਆ, ਕਿਸੇ ਨੇ ਤੁਹਾਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਉੱਦਾਂ ਅੱਖ ਖੁੱਲ੍ਹ ਗਈ। ਜਾਂ ਹੋ ਸਕਦਾ ਤਿੰਨ ਤੋਂ ਲੈ ਕੇ ਪੰਜ ਵਜੇ ਦੇ ਵਿੱਚ ਤੁਹਾਨੂੰ ਹਰ ਰੋਜ਼ ਵੀ ਬਾਥਰੂਮ ਜਾਣ ਦਾ ਤੁਹਾਨੂੰ ਲੱਗਦਾ ਵੀ ਬਾਥਰੂਮ ਜਾਣਾ ਤਾਂ ਅੱਖ ਖੁੱਲ੍ਹ ਗਈ। ਤਾਂ ਇਹਦੇ ਪਿੱਛੇ ਕੁਝ ਰੀਜ਼ਨ ਹੁੰਦਾ। ਅਗਰ ਜੇ ਆਪਾਂ ਨੂੰ ਡੇਲੀ ਇੱਕੋ ਟਾਈਮ ਤੇ ਅੱਖ ਖੁੱਲ੍ਹ ਰਹੀ ਹੈ ਨਾ, ਤਾਂ ਇਹਦੇ ਪਿੱਛੇ ਕੁਝ ਕਾਰਨ ਹੁੰਦਾ। ਅਗਰ ਤੁਸੀਂ ਹਰ ਰੋਜ਼ ਇਹ ਸੋਚਦੇ ਹੋ ਜਾਂ ਦਿਨੇ ਵੀ ਕਈ ਵਾਰੀ ਸੋਚਦੇ ਹੋ, ਤੁਸੀਂ ਮੰਨ ਲਓ ਕੋਈ ਵੀਡੀਓ ਦੇਖ ਲਈ gurbani ਦੇ ਬਾਰੇ, ਹਨਾ, ਤੁਸੀਂ ਸੁਣ ਲਿਆ ਵੀ ਫਲਾਨੇ ਬੰਦੇ ਦੇ ਆਹ ਕਾਰਜ ਬਣ ਪੂਰੇ ਹੋਏ ਨੇ gurbani ਜਪਣ ਨਾਲ amritvele, ਫਿਰ ਤੁਸੀਂ ਵੀ ਸੋਚਦੇ ਹੋ ਵੀ ਮੈਂ ਵੀ amritvele ਉੱਠਿਆ ਕਰੂੰ। ਤੁਸੀਂ ਮਨ ਵਿੱਚ ਉਸ ਚੀਜ਼ ਦੇ ਪ੍ਰਤੀ ਪਰੇਸ਼ਾਨ ਵੀ ਹੋ ਵੀ ਮੈਂ ਉੱਠਣਾ ਚਾਹੁੰਦਾ ਪਰ ਮੈਥੋਂ ਉੱਠਿਆ ਨਹੀਂ ਜਾ ਰਿਹਾ, ਹਨਾ। ਤੁਸੀਂ ਬਾਰ-ਬਾਰ ਉਸ ਚੀਜ਼ ਬਾਰੇ ਸੋਚਦੇ ਹੋ। ਤੁਹਾਨੂੰ ਪਤਾ ਵੀ ਤੁਹਾਡਾ ਸਬਕੌਂਸ਼ੀਅਸ ਮਾਈਂਡ ਜਿਹੜੀ ਚੀਜ਼ ਤੁਸੀਂ ਬਾਰ-ਬਾਰ ਬਾਰ-ਬਾਰ ਸੋਚਦੇ ਹੋ ਉਹਨੂੰ ਸੁਣਦਾ, ਫਿਰ ਉਹ ਤੁਹਾਡੀ ਆਲੇ ਦੁਆਲੇ ਚਾਹੇ ਤੁਹਾਡੀ ਬਾਡੀ ਦੇ ਅੰਦਰ ਉਹ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੰਦਾ ਜਿਹਦੇ ਨਾਲ ਜੋ ਤੁਸੀਂ ਕਰਨਾ ਚਾਹੁੰਦੇ ਹੋ ਉਹ ਹੋਣ ਵਿੱਚ ਤੁਹਾਡੀ ਮਦਦ ਹੋਵੇ। ਹੁਣ ਮੰਨ ਲਓ ਇੱਕ ਬੰਦਾ ਰੋਜ਼ ਸੋਚਦਾ ਜਾਂ ਉਹ ਰਾਤ ਨੂੰ ਸੋਚ ਕੇ ਪੈਂਦਾ ਵੀ ਮੈਂ ਸਵੇਰੇ ਤਿੰਨ ਵਜੇ ਉੱਠਣਾ, ਪਰ ਉਹ ਤੋਂ ਉੱਠਿਆ ਜਾਂਦਾ ਨਹੀਂ। ਤਿੰਨ ਤੋਂ ਲੈ ਕੇ ਪੰਜ ਵਜੇ ਦੇ ਵਿੱਚ ਸੋਚਦਾ। ਕੋਈ ਸੋਚਦਾ ਮੈਂ ਚਾਰ ਵਜੇ ਉੱਠ ਕੇ ਪਾਠ ਕਰੂੰ, ਕੋਈ ਸੋਚਦਾ ਮੈਂ ਸਾਢੇ ਚਾਰ ਉੱਠ ਕੇ ਕਰੂੰ, ਕੋਈ ਸੋਚਦਾ ਮੈਂ ਸਾਢੇ ਤਿੰਨ ਕਰੂੰ ਉੱਠ ਕੇ, ਪਰ ਉੱਠਿਆ ਨਹੀਂ ਜਾਂਦਾ। ਲੇਕਿਨ ਅੱਖ ਜ਼ਰੂਰ ਖੁੱਲ੍ਹਦੀ ਹੈ। ਉਹਦਾ ਕਾਰਨ ਵੀ ਤੁਹਾਡਾ ਸਬਕੌਂਸ਼ੀਅਸ ਮਾਈਂਡ ਨੇ ਉਹ ਚੀਜ਼ ਸੁਣੀ ਜੋ ਤੁਸੀਂ ਉਹਨਾਂ ਨੂੰ ਬਾਰ-ਬਾਰ ਕਹਿ ਰਹੇ ਹੋ। ਤੁਹਾਨੂੰ ਪਤਾ ਹੈ ਵੀ ਜਦੋਂ ਰਾਤ ਨੂੰ ਆਪਾਂ ਸੌਂਦੇ ਹਾਂ, ਸਾਡਾ ਸਬਕੌਂਸ਼ੀਅਸ ਮਾਈਂਡ ਹੈ ਜਿਹੜਾ ਸਾਡੇ ਸਰੀਰ ਨੂੰ ਚਲਾਉਂਦਾ ਹੈ, ਜਿਹਦਾ ਕਰਕੇ ਆਪਾਂ ਨੂੰ ਸਾਹ ਆਉਂਦਾ, ਜਿਹਦੇ ਕਰਕੇ ਆਪਣੇ ਔਰਗਨਸ ਕੰਮ ਕਰਦੇ ਆ, ਆਪਣਾ ਲੀਵਰ ਜਿਹੜਾ ਹੈਗਾ ਉਹ ਹਨਾ ਹਾਜ਼ਮਾ ਕਰਦਾ, ਮਤਲਬ ਚੀਜ਼ ਨੂੰ ਹਜ਼ਮ ਕਰਦਾ, ਬਲੱਡ ਆਪਣੇ ਸਾਰੇ ਸਰੀਰ ਵਿੱਚ ਪਹੁੰਚ ਰਿਹਾ ਹੈ, ਹਾਰਟ ਪੰਪ ਕਰ ਰਿਹਾ ਹੈ, ਆਪਾਂ ਸਾਹ ਲੈ ਰਹੇ ਹਾਂ, ਠੀਕ ਹੈ। ਇਹ ਸਾਰਾ ਕੁਝ ਸਬਕੌਂਸ਼ੀਅਸ ਮਾਈਂਡ ਕਰਦਾ। ਤੇ ਜਿਹੜਾ ਆਪਾਂ ਰਾਤ ਨੂੰ ਸੁਪਨੇ ਵੀ ਲੈਂਦੇ ਆ ਨਾ, ਉਹ ਵੀ ਆਪਣੇ ਸਬਕੌਂਸ਼ੀਅਸ ਮਾਈਂਡ ਦੇ ਕਰਕੇ ਹੁੰਦੇ ਨੇ। ਲੇਕਿਨ ਜਿਹੜਾ ਆਪਾਂ ਦਿਨੇ, ਜਿਵੇਂ ਹੁਣ ਆਪਾਂ ਹੁਣ ਗੱਲ ਕਰ ਰਹੇ ਹਾਂ, ਆਪਾਂ ਸਾਹ ਲੈ ਰਹੇ ਹਾਂ, ਆਪਾਂ ਤੁਰਦੇ ਫਿਰਦੇ ਹਾਂ, ਆਪਾਂ ਸੋਚ ਰਹੇ ਹਾਂ, ਆਪਾਂ ਕੋਈ ਕੰਮ ਕਰਦੇ ਹਾਂ, ਉਹ ਆਪਣਾ ਕੌਂਸ਼ੀਅਸ ਮਾਈਂਡ ਹੁੰਦਾ, ਉਹ ਆਪਾਂ ਆਪਣੇ ਕੌਂਸ਼ੀਅਸ ਮਾਈਂਡ ਕਰਕੇ ਕਰਦੇ ਹਾਂ। ਤੇ ਜੇ ਮੰਨ ਲਓ ਹਨਾ, ਹੁਣ ਰੀਜ਼ਨ ਕੀ ਹੈ ਸਾਡਾ ਸਬਕੌਂਸ਼ੀਅਸ ਮਾਈਂਡ, ਜੇ ਮੰਨ ਲਓ ਵੀ ਬਾਥਰੂਮ ਦਾ ਕੀ ਇਹਦੇ ਵਿੱਚ ਉਹ ਕਨੈਕਸ਼ਨ ਆ ਵੀ ਆਪਾਂ ਨੂੰ ਬਾਥਰੂਮ ਜਾਣ ਦਾ ਐਂ ਲੱਗਦਾ ਵੀ ਜਾਈਏ ਤਿੰਨ ਤੋਂ ਪੰਜ ਵਜੇ। ਦੇਖੋ, ਸਾਡਾ ਸਬਕੌਂਸ਼ੀਅਸ ਮਾਈਂਡ ਉੱਦਾਂ ਦੇ ਹੀਲੇ, ਉੱਦਾਂ ਦੇ ਰਸਤੇ ਬਣਾਉਣੇ ਸ਼ੁਰੂ ਕਰ ਦਿੰਦਾ ਜਿਹਦੇ ਨਾਲ ਜੋ ਆਪਾਂ ਸੋਚ ਰਹੇ ਹਾਂ ਉਹ ਕਰ ਸਕੀਏ। ਮੰਨ ਲਓ ਇੱਕ ਬੰਦਾ ਸੋਚਦਾ ਰੋਜ਼ ਵੀ ਮੈਂ ਤਿੰਨ ਤੋਂ ਲੈ ਕੇ ਪੰਜ ਵਜੇ ਦੇ ਵਿੱਚ ਵਿੱਚ ਉੱਠਣਾ ਤੇ ਮੈਂ ਪਾਠ ਕਰਨਾ, ਪਰ ਉਹ ਤੋਂ ਉੱਠਿਆ ਨਹੀਂ ਜਾਂਦਾ। ਉਹਦੇ ਮਨ ਵਿੱਚ ਉਹ ਚੀਜ਼ ਬਾਰ-ਬਾਰ ਆਉਂਦੀ ਹੈ, ਦਿਮਾਗ ਵਿੱਚ ਬਾਰ-ਬਾਰ ਉਹ ਸੋਚਦਾ ਵੀ ਮੈਥੋਂ ਕਿਉਂ ਨਹੀਂ ਉੱਠਿਆ ਜਾਂਦਾ, ਮੈਂ ਉੱਠਣਾ ਚਾਹੁੰਦਾ, ਮੈਥੋਂ ਕਿਉਂ ਨਹੀਂ ਇਹ ਹੁੰਦਾ, ਉਹ ਫਲਾਨਾ ਬੰਦਾ ਕਿਵੇਂ ਉੱਠ ਖੜਦਾ। ਯਾਨੀ ਕਿ ਉਹ ਬੜੀ ਸਟਰੋਂਗ ਭਾਵਨਾ ਦੇ ਨਾਲ ਉਹ ਚੀਜ਼ ਬਾਰੇ ਅੰਦਰ ਬਾਰ-ਬਾਰ ਸੋਚਦਾ। ਤੇ ਕਈ ਵਾਰੀ ਹਨਾ ਮਨ ਉਦਾਸ ਵੀ ਹੋ ਜਾਂਦਾ ਨਾ ਤੁਹਾਡਾ ਜਦੋਂ ਤੁਸੀਂ ਇਹ ਚੀਜ਼ ਬਾਰੇ ਸੋਚਦੇ ਹੋ। ਤੇ ਫਿਰ ਉਸ ਤੋਂ ਬਾਅਦ ਕੀ ਹੁੰਦਾ, ਤੁਹਾਡਾ ਸਬਕੌਂਸ਼ੀਅਸ ਮਾਈਂਡ ਉੱਦਾਂ ਦੇ ਰਸਤੇ ਤਿਆਰ ਕਰਨੇ ਸ਼ੁਰੂ ਕਰ ਦਿੰਦਾ ਹੈ ਜਿਹਦੇ ਨਾਲ ਤੁਸੀਂ ਉਸ ਟਾਈਮ ਤੇ ਉੱਠ ਸਕੋ। ਤੁਹਾਡੀ ਬਾਡੀ ਤੁਹਾਨੂੰ ਇੱਕ ਵਾਰੀ ਉਸ ਸਮੇਂ ਉਠਾਉਂਦੀ ਜ਼ਰੂਰ ਆ ਫਿਰ, ਠੀਕ ਹੈ। ਤੁਸੀਂ ਤਿੰਨ ਤੋਂ ਲੈ ਕੇ ਪੰਜ ਵਜੇ ਦੇ ਵਿੱਚ ਹੋ ਸਕਦਾ ਤੁਹਾਨੂੰ ਕੋਈ ਖੜਕਾ ਸੁਣ ਗਿਆ ਜਾਂ ਤੁਹਾਡੀ ਇੱਕਦਮ ਤੁਸੀਂ ਇੱਕਦਮ ਡਰ ਕੇ ਇੱਦਾਂ ਆਪਾਂ ਨਹੀਂ ਹੁੰਦਾ ਇੱਦਾਂ ਡਰ ਜਾਂਦੇ ਹਾਂ ਤੇ ਫਿਰ ਉੱਠਦੇ ਹਾਂ ਆਪਾਂ, ਜਾਂ ਹੋ ਸਕਦਾ ਹੈ ਆਪਾਂ ਨੂੰ ਇਦਾਂ ਮਹਿਸੂਸ ਹੁੰਦਾ ਵੀ ਕਿਸੇ ਨੇ ਆਪਾਂ ਨੂੰ ਉਠਾਇਆ ਗਾ, ਹਨਾ, ਵੀ ਆਪਣੇ ਪੈਰਾਂ ਨੂੰ ਹੱਥ ਲਾਇਆ ਕਿਸੇ ਨੇ, ਜਾਂ ਫਿਰ ਆਪਾਂ ਨੂੰ ਇਦਾਂ ਲੱਗਦਾ ਵੀ ਆਪਾਂ ਨੂੰ ਜਿਵੇਂ ਮੰਨ ਲਓ ਵੀ ਬਾਥਰੂਮ ਜਾਣਾ, ਅੱਖ ਆਪਣੀ ਖੁੱਲ੍ਹ ਗਈ, ਤਾਂ ਫਿਰ ਉਹ ਇੱਕੋ ਟਾਈਮ ਤੇ ਹੀ ਸੇਮ ਕਿਉਂ ਚੀਜ਼ ਹੁੰਦੀ ਹੈ? ਉਹਦੇ ਪਿੱਛੇ ਸੰਕੇਤ ਹੁੰਦਾ ਵੀ ਉਹ ਚੰਗੀ ਹਵਾ ਜਾਂ ਆਪਾਂ ਕਹਿ ਸਕਦੇ ਹਾਂ ਯੂਨੀਵਰਸ ਜਾਂ ਆਪਣਾ ਸਬਕੌਂਸ਼ੀਅਸ ਮਾਈਂਡ ਆਪਾਂ ਨੂੰ ਸੰਕੇਤ ਦੇ ਰਿਹਾ ਵੀ ਉੱਠ, ਉੱਠ ਕੇ ਜੋ ਤੂੰ ਸੋਚ ਰਿਹਾ ਪਰਮਾ, ਕਿਉਂਕਿ ਉਸ ਟਾਈਮ ਜਿਹੜਾ ਹੁੰਦਾ ਨਾ ਉਹ ਰੱਬੀ ਰੂਹਾਂ ਦਾ ਸਮੇਂ ਹੁੰਦਾ ਹੈ। ਤਿੰਨ ਵਜੇ ਪਰਮਾਤਮਾ ਨਾਲ ਜੁੜਦੇ ਆ ਲੋਕ, ਹਨਾ, ਚੰਗੀਆਂ ਹਵਾਵਾਂ ਚੱਲਦੀਆਂ, ਪੋਜ਼ਿਟਿਵਿਟੀ ਹਵਾ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਆ। ਸੋ ਇਹ ਚੀਜ਼ਾਂ ਦਾ ਬਹੁਤ ਫਰਕ ਪੈਂਦਾ ਹੈ। ਤੇ ਜੇ ਤੁਸੀਂ ਫਿਰ ਵੀ ਉਸ ਸੰਕੇਤ ਨੂੰ, ਕਈ ਲੋਕ ਇਦਾਂ ਵੀ ਹੈ ਵੀ ਅੱਖ ਤਾਂ ਖੁੱਲਦੀ ਹੈ ਮੰਨ ਲਓ, ਹਨਾ, ਉਹਨਾਂ ਨੂੰ ਪਤਾ ਵੀ ਚੱਲ ਗਿਆ ਵੀ ਇੰਨੇ ਵੱਜ ਗਏ ਨੇ, ਤੇ ਪਰ ਫਿਰ ਵੀ ਕਈ ਵਾਰੀ ਮਨ ਐ ਹੁੰਦਾ ਵੀ ਨਹੀਂ ਛੱਡ ਪਰੇ ਸੌ ਜਾਂਦੇ ਆ, ਹਨਾ। ਕਈ ਵਾਰੀ ਆਪਾਂ ਵੀ ਤਾਂ ਪਾਠ ਕਰਦੇ ਆ ਕਿ ਕਿਸੇ ਕਿਸੇ ਦਿਨ ਐ ਐ ਹੁੰਦਾ ਨਾ ਵੀ ਅੱਜ ਰਹਿਣ ਦੀਏ, ਪਰ ਫਿਰ ਪਰ ਅੰਦਰੋਂ ਆਵਾਜ਼ ਆਉਂਦੀ ਹੈ ਵੀ ਨਹੀਂ, ਨਾਗਾ ਨਹੀਂ ਪਾਉਣਾ, ਨਹੀਂ। ਕਈ ਵਾਰੀ ਮਨ ਤਾਂ ਆਪਣਾ ਵੀ ਹੋ ਜਾਂਦਾ ਵੀ ਅੱਜ ਨੀਂਦ ਬਹੁਤ ਆ ਰਹੀ ਹੈ, ਜਾਂ ਆਪਾਂ ਲੇਟ ਸੁੱਤੇ ਆ ਰਾਤ ਨੂੰ, ਜਾਂ ਰਿਸ਼ਤੇਦਾਰ ਆਏ ਹੋਏ ਆ, ਜਾਂ ਕੰਮ ਬਹੁਤ ਕੀਤਾ ਕੱਲ੍ਹ, ਭੱਜ ਦੌੜ ਸੀ, ਉਹਦਾ ਕਰਕੇ ਆਪਾਂ ਨੂੰ ਨੀਂਦ ਬਹੁਤ ਆ ਰਹੀ ਹੈ, ਹਨਾ। ਤੇ ਜਿਨ੍ਹਾਂ ਨੇ ਤਾਂ ਮਤਲਬ ਰੋਜ਼ ਦਾ ਉੱਠਣ ਦਾ ਰੂਟੀਨ ਆ, ਉਹਨਾਂ ਨੂੰ ਤਾਂ ਉਸ ਟਾਈਮ ਅੱਖ ਖੁੱਲਣੀ ਹੀ ਖੁੱਲਣੀ ਹੈ ਇੱਕ ਵਾਰੀ, ਚਾਹੇ ਉਹ ਵੀ ਦੁਬਾਰਾ ਆਲਸ ਕਰਕੇ ਸੌਂ ਜਾਣ। ਤੇ ਜਿਹੜੇ ਉੱਠਣਾ ਚਾਹੁੰਦੇ ਆ ਪਰ ਉੱਠ ਨਹੀਂ ਸਕੇ ਸਕਦੇ ਹਾਲੇ ਤੱਕ, ਹਨਾ, ਜਾਂ ਉਹਨਾਂ ਨੂੰ ਨੀਂਦ ਨਹੀਂ ਉੱਠਣ ਦਿੰਦੀ, ਪਰ ਇੱਕ ਵਾਰੀ ਅੱਖ ਖੁੱਲਦੀ ਆ ਤਾਂ ਉਹਨਾਂ ਦੀ ਬਾਡੀ ਕੋਸ਼ਿਸ਼ ਜ਼ਰੂਰ ਕਰਦੀ ਆ, ਉਹਨਾਂ ਦਾ ਸਬਕੌਂਸ਼ੀਅਸ ਮਾਈਂਡ ਜ਼ਰੂਰ ਕੋਸ਼ਿਸ਼ ਕਰਦਾ ਉਹਨਾਂ ਨੂੰ ਉਸ ਟਾਈਮ ਤੇ ਉਠਾਉਣ ਦੀ। ਤੁਸੀਂ ਇੱਕੀ ਦਿਨ ਕੋਈ ਵੀ ਆਦਤ ਅਪਣਾ ਲਓ, ਸਾਇੰਸ ਇਹ ਕਹਿੰਦੀ ਆ ਵੀ ਇੱਕੀ ਦਿਨ ਤੁਸੀਂ ਕੋਈ ਵੀ ਚੀਜ਼ ਕਰਕੇ ਦੇਖ ਲਓ, ਇੱਕੀਵੇਂ ਦਿਨ ਤੋਂ ਬਾਅਦ ਤੁਹਾਡੀ ਉਹ ਆਦਤ ਬਣ ਜੂਗੀ। ਕਈ ਲੋਕ ਕਹਿੰਦੇ ਆ ਨਾ ਬੰਦਾ ਆਦਤ ਨਹੀਂ ਬਦਲ ਸਕਦਾ, ਪਰ ਸਾਇੰਸ ਕਹਿੰਦੀ ਹਰ ਇੱਕ ਬੰਦਾ, ਜੇ ਕਿਸੇ 'ਚ ਮਾੜੀ ਆਦਤ ਹੈ ਉਹ ਵੀ ਛੱਡੀ ਜਾ ਸਕਦੀ ਹੈ, ਜੇ ਕਿਸੇ ਚੰਗੀ ਆਦਤ ਹੈ ਉਹ ਵੀ ਛੱਡੀ ਜਾ ਸਕਦੀ ਹੈ। ਸਿਰਫ ਇੱਕੀ ਦਿਨ ਤੁਸੀਂ ਉਹ ਚੀਜ਼ ਨੂੰ ਕਰਨਾ ਹੈ, ਠੀਕ ਹੈ। ਜੇ ਤੁਸੀਂ ਚੰਗੀ ਆਦਤ ਅਪਣਾਉਣੀ ਹੈ ਨਾ, ਇੱਕੀ ਦਿਨ ਤੁਸੀਂ ਉਹ ਉਹਦੇ ਲਈ ਮਿਹਨਤ ਕਰਕੇ ਦੇਖ ਲਓ, ਬਾਈਵੇਂ ਦਿਨ ਨੂੰ ਤੁਹਾਡਾ ਸਰੀਰ ਆਪਣੇ ਆਪ ਉਸ ਚੀਜ਼ ਲਈ ਤਿਆਰ ਹੋਣਾ ਸ਼ੁਰੂ ਹੋ ਜਾਊਗਾ, ਤੁਹਾਡੀ ਆਦਤ ਬਣ ਜਾਊਗਾ, ਤੁਸੀਂ ਉਹ ਕੰਮ ਕਰੇ ਬਿਨਾਂ ਰਹਿ ਨਹੀਂ ਪਾਓਗੇ। ਇੱਕੀ ਦਿਨ ਜੇ ਤੁਸੀਂ ਮੰਨ ਲਓ ਕੋਈ ਬੁਰੀ ਚੀਜ਼ ਕਰਨੀ ਸ਼ੁਰੂ ਕਰ ਦਿੱਤੀ, ਫਿਰ ਇੱਕੀ ਦਿਨਾਂ ਤੋਂ ਬਾਅਦ ਉਹ ਤੁਹਾਡੀ ਆਦਤ ਬਣ ਜਾਊਗੀ। ਤੇ ਆਦਤਾਂ ਇੱਦਾਂ ਹੀ ਪੱਕਦੀਆਂ, ਆਦਤਾਂ ਨੂੰ ਇੱਦਾਂ ਹੀ ਹਟਾਇਆ ਵੀ ਜਾ ਸਕਦਾ, ਠੀਕ ਹੈ। ਸੋ ਇਸ ਕਰਕੇ ਜੇ ਤੁਹਾਨੂੰ ਸਵੇਰੇ ਇਹ ਚੀਜ਼ਾਂ ਸੰਕੇਤ ਮਿਲਦਾ ਤਾਂ ਸਮਝ ਲਓ ਵੀ ਤੁਹਾਡਾ ਦਿਮਾਗ ਵੀ ਤੁਹਾਨੂੰ ਸਮਝਾ ਰਿਹਾ ਵੀ ਉੱਠੋ, ਉੱਠ ਕੇ ਆਪਦਾ ਸਾਜਰੇ ਕੰਮ ਕਰੋ, ਆਪਦਾ ਨਾਮ ਜਪੋ, ਚੰਗੀ ਸੋਚ ਦੇ ਨਾਲ, ਚੰਗੀ ਪੋਜ਼ਿਟਿਵਿਟੀ ਐਨਰਜੀ ਦੇ ਨਾਲ ਜਿਹੜੀ ਆਪਣੇ ਦਿਨਾਂ ਦੀ ਸ਼ੁਰੂਆਤ ਕਰੋ, ਠੀਕ ਹੈ ਜੀ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦੇ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।